ਮਾਨਸਾ ਪੁਲਿਸ ਨੇ ਅਵਾਰਾਗਰਦੀ ਕਰ ਰਹੇ ਨੌਜਵਾਨਾਂ ਨੂੰ ਸਖਤ ਸਬਕ ਸਿਖਾਇਆ। ਡੀਐਸਪੀ ਮਾਨਸਾ ਨੇ ਕਿਹਾ ਕਿ ਅਵਾਰਾਗਰਦ ਨੌਜਵਾਨਾਂ ਨੂੰ ਆਪਣੀਆਂ ਗਲਤ ਹਰਕਤਾਂ ਤੋਂ ਰੋਕਣਾ ਅਤੇ ਉਹਨਾਂ ਨੂੰ ਸੋਚ ਵਿਚਾਰ ਕਰਕੇ ਸਹੀ ਰਾਹ ਤੇ ਲਿਆਉਣਾ ਹੀ ਪੁਲਿਸ ਦਾ ਮਕਸਦ ਹੈ। ਉਹਨਾਂ ਨੇ ਜ਼ੋਰ ਦਿੱਤਾ ਕਿ ਪੁਲਿਸ ਦਾ ਕੰਮ ਸਿਰਫ ਸਜ਼ਾ ਦੇਣਾ ਨਹੀਂ, ਸਗੋਂ ਨੌਜਵਾਨਾਂ ਨੂੰ ਬੰਦੇ ਬਣਾਉਣ ਦਾ ਵੀ ਕੰਮ ਹੈ।
ਸਰ, ਅੱਜ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬੱਸ ਸਟੈਂਡ ਤੇ ਜਿਹੜਾ ਹੈ ਰੂਟੀਨ ਦੀ ਜਿਹੜੀ ਹੈਗੀ ਚੈਕਿੰਗ ਕੀਤੀ ਹੈ, ਕਿਉਂਕਿ ਇੱਥੇ ਕੁਝ ਲੋਕਾਂ ਦੀਆਂ, ਪਬਲਿਕ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਇੱਥੇ ਕੁਝ ਮਨਚਲੇ ਲੜਕੀਆਂ ਨੂੰ ਤੰਗ ਕਰਦੇ ਨੇ ਤੇ ਇੱਥੇ ਅਵਾਰਾਗਰਦੀ ਕਰਦੇ ਨੇ, ਜਿਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਗੀਰਥ ਸਿੰਘ ਜੀ ਮੀਨਾ ਆਈਪੀਐਸ, ਐਸਐਸਪੀ ਸਾਹਿਬ ਮਾਨਸਾ ਜੀ ਦੇ ਦਿਸ਼ਾ ਨਿਰਦੇਸ਼ ਤੇ ਐਸਪੀਡੀ ਸਾਹਿਬ ਦੀ ਅਗਵਾਈ 'ਚ ਐਸਐਚਓ ਸਿਟੀ ਨਾਲ ਲੈ ਕੇ ਕਾਫੀ ਫੋਰਸ ਲੈ ਕੇ ਅਸੀਂ ਅਚਨਚੇਤ ਬੱਸ ਸਟੈਂਡ ਦੀ ਜਿਹੜੀ ਚੈਕਿੰਗ ਕੀਤੀ ਹੈ, ਤਾਂ ਕਿ ਇੱਥੇ ਜਿਹੜੇ ਹੈ ਬਿਨਾਂ ਕੰਮ ਤੋਂ ਜਿਹੜੇ ਮੰਡੀਰ ਆ, ਜਿਹੜੇ ਅਵਾਰਾਗਰਦੀ ਕਰਨ ਵਾਲੇ ਨੇ, ਲੜਕੀਆਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਉੱਤੇ ਨੱਥ ਪਾਈ ਜਾ ਸਕੇ। ਤਾਂ ਇਹਦੇ ਮੱਦੇਨਜ਼ਰ ਅਸੀਂ 10-15 ਅਜਿਹੇ ਮੁੰਡਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛ ਕਰ ਰਹੇ ਹਾਂ ਕਿ ਉਹ ਇੱਥੇ ਕਿਸ ਮਕਸਦ ਲਈ ਖੜੇ ਹਨ।
ਸਰ, ਹੋਰ ਕਿਹੜੀ ਕਿਹੜੀ ਜਗ੍ਹਾ 'ਤੇ ਚੈਕਿੰਗ ਕੀਤੀ ਗਈ ਹੈ ਬੱਸ ਸਟੈਂਡ 'ਚ?
ਬੱਸ ਸਟੈਂਡ ਤੋਂ ਇਲਾਵਾ ਅਸੀਂ ਭੱਠਾ ਬਸਤੀ, ਪੁਰਾਣੀ ਸਬਜ਼ੀ ਮੰਡੀ ਏਰੀਆ, ਰਾਮਬਾਗ ਰੋਡ ਤੇ ਜਿਹੜੀ ਹੈਗੀ ਆ ਕੋਰਟ ਰੋਡ, ਮਾਤਾ ਸੁੰਦਰੀ ਕਾਲਜ ਦੇ ਨੇੜੇ ਅਲੱਗ-ਅਲੱਗ ਥਾਵਾਂ ਤੇ ਅੱਜ ਅਸੀਂ ਸਪੈਸ਼ਲ ਚੈਕਿੰਗ ਕੀਤੀ ਹੈ, ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਅਮਨ ਅਮਾਨ ਬਣਿਆ ਰਹੇ ਤੇ ਲੋਕ ਜਿਹੜਾ ਹੈ ਉਹ ਆਪਣਾ ਆਰਾਮ ਨਾਲ ਆ ਜਾ ਸਕਣ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਨਸਰਾਂ ਨੂੰ ਤੇ ਬੱਸ ਸਟੈਂਡ ਤੇ ਅਵਾਰਾਗਰਦੀ ਕਰਨ ਨੂੰ ਖਾਸ ਤੌਰ ਤੇ ਚੇਤਾਵਨੀ ਵੀ ਹੈ, ਅਪੀਲ ਵੀ ਹੈ ਕਿ ਉਹ ਅਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਨਾਲ ਹੀ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਇਹ ਮਾੜਾ ਕੰਮ ਛੱਡ ਕੇ ਆਪਣਾ ਸਹੀ ਕੰਮ ਕਰਨ ਤੇ ਸਮਾਜ ਦੇ ਵਿੱਚ ਜਿਹੜਾ ਅਮਨ ਅਮਾਨ ਬਹਾਲ ਰੱਖਣ ਤੇ ਪ੍ਰਸ਼ਾਸਨ ਦਾ ਸਹਿਯੋਗ ਦੇਣ। ਪਬਲਿਕ ਨੂੰ ਮੇਰੀ ਅਪੀਲ ਇਹ ਹੈ ਕਿ ਉਹ ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦੇ ਰਹੇ ਹੈ, ਉਸੇ ਤਰ੍ਹਾਂ ਹੀ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਮਾੜੇ ਕੰਮਾਂ ਦੇ ਖਿਲਾਫ, ਤਾਂ ਕਿ ਪ੍ਰਸ਼ਾਸਨ ਇਸ ਮਾਮਲੇ 'ਚ ਉਹਨਾਂ ਨੂੰ ਹੋਰ ਅੱਛੇ ਰਿਜ਼ਲਟ ਦੇਵੇ ਤੇ ਅਸੀਂ ਹਰ ਸ਼ਹਿਰੀ ਦਾ ਮਾਨ ਸਨਮਾਨ ਕਰਨ ਲਈ, ਆਪਣੀ ਡਿਊਟੀ ਕਰਨ ਲਈ ਜਿਹੜਾ ਹੈ ਵਚਨਬੱਧ ਹਾਂ। ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਜਿਹੜੀ ਹੈ ਇਸੇ ਤਰ੍ਹਾਂ ਹੀ ਜਾਰੀ ਰਹੇਗੀ।